ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਹੈ ਜੀ।
ਕਿਹੜੀ ਜਗ੍ਹਾ ਤੋਂ ਜੀ?
ਭਗਵਾਨ ਦਾਸ ਪੈਟਰੋਲ ਪੰਪ, ਮਾਲ ਰੋਡ।
ਭਾਜੀ, ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਰਾਮ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਕਿ ਤੁਸੀਂ ਤੁਹਾਡੀ ਕੀ ਸ਼ਰਧਾ ਹੈ, ਕਿਸ ਸ਼ਰਧਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਪੰਜਾਬ ਵਾਸੀਆਂ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅੱਜ ਇਹ ਹਿੰਦੂਆਂ ਵਾਸਤੇ ਬਹੁਤ ਬੜਾ ਦਿਨ ਹੈ, ਹਿੰਦੂਆਂ ਵਾਸਤੇ ਕੀ ਪੂਰੇ ਦੇਸ਼ ਵਾਸਤੇ ਹੀ, ਜਿਹੜੇ ਭਗਵਾਨ ਰਾਮ 'ਚ ਵਿਸ਼ਵਾਸ ਰੱਖਦੇ ਨੇ। ਅੱਜ ਉਸੀ ਖੁਸ਼ੀ 'ਚ ਅਸੀਂ ਵੀ ਉਰੇ ਗਜਰੇਲੇ ਦਾ ਲੰਗਰ ਲਾਇਆ ਹੈ ਔਰ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਦਿਨ ਅਗਲੇ ਸਾਲ ਤੋਂ ਦੀਵਾਲੀ ਦੇ ਤੌਰ ਤੇ ਮਨਾਇਆ ਜਾਏਗਾ। ਹਾਂਜੀ।
ਬਈ ਦੇਸ਼ ਭਰ ਦੇ ਵਿੱਚ ਜਿਵੇਂ ਦੀਵਾਲੀ ਕਹਿ ਰਹੇ ਹੋ, ਅੱਜ ਲੋਕਾਂ ਦੀ ਦੀਵਾਲੀ ਹੋਈ ਹੈ, ਇਹ ਨਹੀਂ ਹੈ ਕਿ ਹਿੰਦੂ, ਸਿੱਖ, ਹਰੇਕ ਧਰਮ।
ਹੈ ਨਹੀਂ, ਹਰ ਧਰਮ ਹਰ ਧਰਮ ਇਸ 'ਚ ਸ਼ਮੂਲੀਅਤ ਕਰ ਰਿਹਾ ਹੈ, ਹਰ ਬੰਦਾ ਬੜੀ ਖੁਸ਼ੀ ਜ਼ਾਹਰ ਕਰ ਰਿਹਾ ਹੈ। ਤੁਸੀਂ ਦੇਖੋ, ਹਰ ਜਗ੍ਹਾ ਲੰਗਰ ਲੱਗੇ ਹੈ।
ਜਗ੍ਹਾ ਲੰਗਰ ਲੱਗੇ, ਸਿੱਖ
ਮੇਰੇ ਸਿੱਖ ਭਰਾਵਾਂ, ਮੁਸਲਿਮ ਭਰਾਵਾਂ ਨੇ ਵੀ ਲੰਗਰ ਲਾਏ ਨੇ ਔਰ ਇੰਨੀ ਖੁਸ਼ੀ ਦੇ ਨਾਲ ਮਤਲਬ ਆਪਣੇ ਦਰ ਸਜਾਏ ਹੈ। ਆ ਸਾਡੇ ਪਟਿਆਲੇ ਦੇ ਬਾਜ਼ਾਰ ਦੇਖੋ, ਹਰ ਬੰਦਾ ਬਹੁਤ ਜ਼ਿਆਦਾ ਖੁਸ਼ ਹੈ।
ਜੇ
ਕੱਲਾ ਇੱਕ ਹਿੰਦੂ ਵਰਗ ਨਹੀਂ, ਹਰ ਵਰਗ, ਹਰ ਧਰਮ ਇਸ ਚੀਜ਼ ਨਾਲ ਬਹੁਤ ਖੁਸ਼ ਹੈ।
ਮੌਕਾ ਮਿਲੇ ਰਾਮ ਦੇ ਦਰ ਤੇ ਕਿੱਦਾਂ ਜਾਓਗੇ?
ਜ਼ਰੂਰ ਜਾਵਾਂਗੇ ਸਰ। ਮੇਰੀ ਤਾਂ ਬੜੀ ਸ਼ਰਧਾ ਹੈ ਕਿ ਅਸੀਂ ਮੈਂ ਚਾਰ ਪੰਜ ਜਣੇ ਆ, ਮੇਰਾ ਇੱਕ ਭਰਾ ਹੈ ਆਸ਼ੂ ਵੀਰਾ, ਇਹਦੇ ਨਾਲ ਵੀ ਪੱਕਾ ਵਾਅਦਾ, ਜਿੱਦਣ ਜਾਵਾਂਗੇ ਅਸੀਂ ਇਕੱਠੇ ਜਾਵਾਂਗੇ।